ਦੁਨੀਆ ਭਰ ਦੇ ਵਿੱਚ ਜਿਹੜੀਆਂ ਏਅਰਲਾਈਨ ਕੰਪਨੀਆਂ, ਉਹ ਇਸ ਗੱਲ ਕਰਕੇ ਅੱਵਲ ਆ, ਉਹ ਰੈਂਕਿੰਗ ਦੇ ਵਿੱਚ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਦੇ ਉੱਤੇ ਇਸ ਕਰਕੇ ਆਉਂਦੀਆਂ ਕਿਉਂਕਿ ਜਿਹੜੇ ਮੁਸਾਫਰ ਆ, ਉਹ ਵਾਰ-ਵਾਰ ਇਹ ਗੱਲ ਕਹਿੰਦੇ ਕਿ ਇਹਦੇ ਵਿੱਚ ਹੀ ਸਫ਼ਰ ਕਰਨਾ, ਇਹਦੇ ਵਿੱਚ ਸਫ਼ਰ ਕਰਕੇ ਹੀ ਸਾਨੂੰ ਚੰਗਾ ਲੱਗਦਾ। ਇਹ ਵੇਲੇ ਸਿਰ ਉੱਡਦੀ ਆ, ਵੇਲੇ ਸਿਰ ਪਹੁੰਚਾਉਂਦੀ ਆ, ਇਹਦੇ ਵਿੱਚ ਖਾਣ ਪੀਣ ਦੇ ਲਈ ਪ੍ਰਬੰਧ ਠੀਕ ਆ, ਕੁਰਸੀਆਂ ਠੀਕ ਆ, ਸਕਰੀਨਾਂ ਠੀਕ ਆ, ਇਹਦੇ ਨਾਲ ਸਾਡਾ ਉਲਾਂਭਾ ਕੋਈ ਨਹੀਂ ਜੁੜਿਆ। ਪਰ ਜੇ ਅਸੀਂ ਭਾਰਤ ਦੀ ਏਅਰਲਾਈਨ ਕੰਪਨੀ ਦੀ ਗੱਲ ਕਰੀਏ, ਜਿਹੜੀ ਅੰਤਰਰਾਸ਼ਟਰੀ ਏਅਰਲਾਈਨ ਆ, ਤੇ ਫਿਰ ਮੈਨੂੰ ਕਦੇ-ਕਦੇ ਇਉਂ ਲੱਗਦਾ ਵੀ ਇਹ ਏਅਰਲਾਈਨ ਨਹੀਂ, ਇਹਦੇ ਜਹਾਜ਼ ਜਹਾਜ਼ ਨਹੀਂ, ਅਸਲ ਦੇ ਵਿੱਚ ਇਹ ਤਾਂ ਪੰਜਾਬ ਰੋਡਵੇਜ਼ ਆ। ਜਿਵੇਂ ਪੰਜਾਬ ਰੋਡਵੇਜ਼ ਆ ਜਿਹੜੀ, ਉਹ ਚੱਲਾਂਗੇ ਤਾਂ ਪਹੁੰਚਾਂਗੇ, ਚੱਲਾਂਗੇ ਤਾਂ ਪਹੁੰਚਾਂਗੇ, ਕਈ ਪੁਰਾਣੀਆਂ ਬੱਸਾਂ ਇਵੇਂ ਆ। ਇਵੇਂ ਹੀ ਭਾਰਤ ਦੀ ਇਸ ਏਅਰਲਾਈਨ ਕੰਪਨੀ ਦੇ ਜਹਾਜ਼ ਚੱਲਾਂਗੇ ਤਾਂ ਪਹੁੰਚਾਂਗੇ ਵਾਲੀ ਜਿਹੜੀ ਸੋਚ ਦੇ ਉੱਤੇ ਆ। ਤੇ ਮੈਂ ਕਦੇ-ਕਦੇ ਇਹ ਵੀ ਸੋਚਦਾ ਵੀ ਇਹਨੂੰ ਆਪਾਂ ਕਿਹਾ ਕਰੀਏ ਵੀ ਹਵਾ ਦੇ ਵਿੱਚ ਜਾਣ ਵਾਲੀ ਰੋਡਵੇਜ਼ ਆ, ਰੋਡਵੇਜ਼ ਨੂੰ ਕਿਹਾ ਕਰੀਏ ਜੀ ਕਿ ਇਹ ਭਾਰਤ ਦੀ ਏਅਰਲਾਈਨ ਆ। ਮੈਂ ਕਿਹੜੀ ਏਅਰਲਾਈਨ ਦੀ ਗੱਲ ਕਰਦਾ, ਉਹ ਵੀ ਦੱਸਦਾ, ਪਰ ਤੁਸੀਂ ਪਹਿਲਾਂ 10 ਕੁ ਸਕਿੰਟ, 10 ਕੁ ਸਕਿੰਟ ਆ ਵੀਡੀਓ ਵੇਖ ਲਓ। ਤੁਹਾਨੂੰ ਲੱਗੂਗਾ ਵੀ ਤੁਸੀਂ ਜਲੰਧਰ ਦੇ ਰੇਲਵੇ ਸਟੇਸ਼ਨ ਤੇ ਖੜ੍ਹੇ ਆ, ਤੁਸੀਂ ਪੰਜਾਬ ਦੇ ਕਿਸੇ ਹੋਰ ਰੇਲਵੇ ਸਟੇਸ਼ਨ ਤੇ ਖੜ੍ਹੇ ਆ, ਜਾਂ ਤੁਸੀਂ ਕਿਸੇ ਬੱਸ ਅੱਡੇ ਦੇ ਵਿੱਚ ਆ, ਜਾਂ ਕਿਤੇ ਕੋਈ ਬਹੁਤ ਵੱਡਾ ਕੋਈ ਇਹੋ ਜਿਹਾ ਸਮਾਗਮ ਧਾਰਮਿਕ ਆ, ਸਮਾਜਿਕ ਆ, ਜਾਂ ਕੋਈ ਵੀ ਜਾਂ ਰੈਲੀ ਆ, ਜਿਹਦੇ ਵਿੱਚ ਲੋਕ ਕੁਰਬਲ ਕੁਰਬਲ ਕਰਦੇ ਆ। ਲੋਕਾਂ ਦਾ ਕਸੂਰ ਕੋਈ ਨਹੀਂ, ਜਿਵੇਂ ਕਿ ਪ੍ਰਬੰਧਕਾਂ ਦਾ ਬੇੜਾ ਗਰਕ ਹੋ ਗਿਆ, ਇਉਂ ਲੱਗਦਾ। ਪਹਿਲਾਂ ਆਹ ਨਿੱਕੀ ਜਿਹੀ ਵੀਡੀਓ ਦੇਖ ਲਓ।
Air India Express Mangalore passenger.
ਆਹ ਜਿਹੜੀ ਵੀਡੀਓ ਤੁਸੀਂ ਦੇਖੀ ਆ, ਅਸਲ ਦੇ ਵਿੱਚ ਇਹ AIR INDIA ਦੀ ਵੀਡੀਓ ਆ। ਜਦੋਂ ਆਪਾਂ ਦਿੱਲੀ ਦੇ ਏਅਰਪੋਰਟ ਦੇ ਉੱਤੇ ਪਹੁੰਚੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਵਾਸਤੇ ਉਡਾਨ ਲੈਣੀ ਸੀ, ਤਾਂ AIR INDIA ਵਾਲੀ ਜਿਹੜੀ ਕੰਪਨੀ ਆ, ਉਹਦੇ ਨਾਲ ਸੰਬੰਧਿਤ ਇਹ ਇਕੱਠ ਜੁੜਿਆ ਹੋਇਆ। ਲੋਕ ਇੱਥੇ ਤਰਾਹ ਤਰਾਹ ਕਰਦੇ ਆ, ਲੋਕ ਇੱਥੇ ਬਹੁਤ ਕੁਝ ਕਹਿ ਰਹੇ ਸੀ ਪ੍ਰਬੰਧਕਾਂ ਨੂੰ, ਕਿਉਂਕਿ 1, 2, 3, 3.5 ਘੰਟੇ ਨਹੀਂ, ਕਈ ਘੰਟੇ ਵੱਧ ਲੇਟ ਆ। ਕਿਉਂਕਿ ਇਹ 4, 4.5 ਘੰਟੇ ਜੇਕਰ AIR INDIA ਦੀ ਉਡਾਨ ਇੱਕ ਤੋਂ ਦੂਜੀ ਥਾਂ ਤੱਕ ਪਹੁੰਚਣ ਵਾਸਤੇ ਲੇਟ ਹੋ ਜੇ, ਤਾਂ ਅੱਜ ਕੱਲ੍ਹ ਲੋਕ ਇਹ ਗੱਲ ਕਹਿੰਦੇ ਵੀ ਇਹ ਕੋਈ ਚਲੋ ਯਾਰ ਲੇਟ ਵਾਲੀ ਗੱਲ ਨਹੀਂ, ਇਹ ਕਿਹੜਾ ਕਿਤੇ ਸਹੀ ਤੁਰੀ ਆ। AIR INDIA ਦੇ ਨਾਲ ਸੰਬੰਧਿਤ ਇੰਨੇ ਕੁ ਕਲੇਸ਼ ਸਾਹਮਣੇ ਆਉਂਦੇ ਆ, ਕਦੇ ਇਹਦੀਆਂ ਕੁਰਸੀਆਂ ਟੁੱਟੀਆਂ ਹੁੰਦੀਆਂ, ਕਦੇ ਇਹਦੀਆਂ ਸਕਰੀਨਾਂ ਬੰਦ ਹੁੰਦੀਆਂ, ਕਦੇ ਇਹਦੇ ਵਿੱਚ ਭੋਜਨ ਨਹੀਂ ਸਹੀ ਹੁੰਦਾ, ਕਦੇ ਇਹਦੀ ਐਮਰਜੈਂਸੀ ਡੋਰ ਖੁੱਲ੍ਹ ਜਾਂਦੀ ਆ। ਵੇਲੇ ਸਿਰ ਤੁਰ ਪਵੇ, ਵੇਲੇ ਸਿਰ ਉੱਡ ਪਵੇ, ਇਹ ਤਾਂ ਚੰਗੀ ਕਿਸਮਤ ਵਾਲੀ ਗੱਲ ਆ। ਆ ਪਿਛਲੇ ਦਿਨੀਂ ਸੁਪ੍ਰਿਆ ਸੁਲੇ, ਜਿਹੜੇ ਕਿ ਸੰਸਦ ਮੈਂਬਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ AIR INDIA ਦਾ ਐਸਾ ਹਾਲ ਹੋਇਆ ਪਿਆ ਵੀ ਇਸ ਮਸਲੇ ਦੇ ਉੱਤੇ ਸੰਬੰਧਿਤ ਕੰਪਨੀ ਨੂੰ ਗੌਰ ਕਰਨੀ ਬਣਦੀ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਕਦੇ ਤਾਂ ਵੇਲੇ ਸਿਰ ਉੱਡੇ, ਕਦੇ ਤਾਂ ਵੇਲੇ ਸਿਰ ਤੁਰੇ। ਮੁਸਾਫਰ ਇੰਨੇ ਕੁ ਪਰੇਸ਼ਾਨ ਆ ਵੀ ਪੁੱਛੋ ਕੁਝ ਨਾ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਸਿਡਨੀ ਤੋਂ ਅਸੀਂ ਆਏ ਪਿਛਲੇ ਦਿਨੀਂ ਪੰਜਾਬ ਦੇ ਵਿੱਚ, ਸਾਡੀ ਉਡਾਨ ਸੀ AIR INDIA ਦੀ ਸਿਡਨੀ ਤੋਂ ਤੇ ਦਿੱਲੀ ਤੱਕ, ਦਿੱਲੀ ਤੋਂ ਅੰਮ੍ਰਿਤਸਰ ਤੱਕ।
ਇਹ ਜੀ 40-45 ਮਿੰਟ ਆ ਜਿਹੜੀ ਉਹ ਸਿਡਨੀ ਦੇ ਵਿੱਚ ਲੇਟ ਸੀ। ਜਦੋਂ 40-45 ਮਿੰਟ ਉੱਥੇ ਲੇਟ ਹੋਈ ਆ ਤੇ ਫਿਰ ਕੁਦਰਤੀ ਗੱਲ ਆ ਵੀ ਜਿਹੜੀ ਅਗਲੀ ਉਡਾਨ ਆ ਉਹ ਵੀ ਜਾ ਸਕਦੀ ਆ। ਅਸੀਂ ਕਾਹਲੀ ਕਾਹਲੀ ਆ ਜਿਹੜਾ ਉਹ ਆਪਣਾ ਸਮਾਨ ਚੱਕਿਆ, ਇੱਕ ਵਾਰੀ ਫਿਰ ਇਮੀਗ੍ਰੇਸ਼ਨ ਕਰਵਾਈ, ਫਿਰ ਅਸੀਂ ਜਾ ਕੇ ਜਹਾਜ਼ ਦੇ ਵੱਲ ਪਹੁੰਚੇ, ਗੇਟ ਤੇ ਪਹੁੰਚੇ। ਉੱਥੇ 4, 4.5 ਘੰਟੇ ਦੀ ਉਡੀਕ ਕਰਨੀ ਪਈ। ਜਿਹੜਾ ਤੁਸੀਂ ਦ੍ਰਿਸ਼ ਦੇਖਿਆ, ਇਹ ਉੱਥੋਂ ਦਾ, ਇਹ ਦਿੱਲੀ ਏਅਰਪੋਰਟ ਦਾ ਦ੍ਰਿਸ਼ ਆ, ਇਹ ਕੋਈ ਰੇਲਵੇ ਸਟੇਸ਼ਨ ਦਾ ਦ੍ਰਿਸ਼ ਨਹੀਂ ਆ। ਪਰ ਜਦੋਂ ਅਸੀਂ ਸਫ਼ਰ ਤੈਅ ਕਰ ਰਹੇ ਸੀਗੇ, ਯਾਨੀ ਕਿ ਸਿਡਨੀ ਤੋਂ ਲੈ ਕੇ ਦਿੱਲੀ ਤੱਕ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪੋ ਆਪਣੇ ਤਜਰਬੇ ਮੈਨੂੰ ਦੱਸੇ। ਇਹਦੇ ਵਿੱਚ 70% ਸਕਰੀਨਾਂ ਜਿਹੜੀਆਂ ਹੁੰਦੀਆਂ, ਜਿਹੜੇ ਟੀਵੀ ਹੁੰਦੇ ਆ, ਉਹ ਬੰਦ ਸੀ। ਜੇ ਆਪਾਂ ਉੱਥੇ ਏਅਰ ਹੋਸਟਸ ਨੂੰ ਬੇਨਤੀ ਕਰਦੇ ਸੀ ਕਿ ਕਿਰਪਾ ਕਰਕੇ ਜੀ ਆਹ ਦੱਸੋ ਵੀ ਸਕਰੀਨ ਕਿਉਂ ਨਹੀਂ ਚੱਲਦੀ, ਉਹ ਕਹਿੰਦੇ ਸੀ, "ਸਰ, हमारे बस में नहीं है, आप यहाँ ਕੰਪਲੇਨ कर सकते हैं।" ਉਹਨਾਂ ਦੇ ਹੱਥ ਖੜ੍ਹੇ ਆ। ਫਿਰ ਉਸ ਤੋਂ ਬਾਅਦ ਜੇਕਰ ਕੋਈ ਨਾਨ ਵੈਜ ਖਾਂਦਾ, ਕੋਈ ਵੈਜ ਖਾਂਦਾ, ਇਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ। ਜੇ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਮੈਂ ਤਾਂ ਨਾਨ ਵੈਜ ਖਾਂਦਾ, ਇਹ ਮੈਨੂੰ ਤੁਸੀਂ ਵੈਜ ਕਿਉਂ ਦਿੰਦੇ ਆ? ਉਹ ਕਹਿੰਦੇ ਜੀ, "हमारे पास तो केटरिंग का ठेका नहीं है, जो केटरिंग वाले हैं वो लेके आते हैं, हम तो सिर्फ सर्व करते हैं।" ਜੇ ਆਪਾਂ ਉਹਨਾਂ ਨੂੰ ਇਹ ਗੱਲ ਕਹਿੰਦੇ ਵੀ ਭਾਈ ਤੁਹਾਡੇ ਕੋਲੇ ਆਹ ਚੀਜ਼ ਹੈ ਨਹੀਂ, ਕਹਿੰਦੇ ਵੀ ਸਾਡੇ ਕੋਲ ਤਾਂ ਹੈ ਨਹੀਂ ਗੀ, ਤੁਸੀਂ ਕੰਪਲੇਨ ਪਾ ਦਿਓ। ਤੇ AIR INDIA ਦੇ ਬਾਰੇ ਇਹ ਰਾਏ ਇਕੱਲੀ ਮੇਰੀ ਨਹੀਂ, AIR INDIA ਦੇ ਬਾਰੇ ਜਿਹੜੇ ਜਿਹੜੇ ਲੋਕਾਂ ਨੇ ਹੁਣ ਤੱਕ ਸਫ਼ਰ ਕੀਤਾ, ਲਗਭਗ ਸਾਰਿਆਂ ਦੀ ਇਹੋ ਜਿਹੀ ਰਾਏ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀਂ ਗਿਆਨੀ ਰਘਬੀਰ ਸਿੰਘ, ਸਾਬਕਾ ਜਥੇਦਾਰ ਸਾਹਿਬ, ਉਹ ਵੀ ਜਾਣ ਲੱਗੇ ਸੀ ਦਿੱਲੀ ਤੋਂ, ਆਪਾਂ ਜਾਣਦੇ ਕਿ ਅਮਰੀਕਾ ਦੇ ਵੱਲ, ਤੇ ਪਰ ਉਹਨਾਂ ਨੂੰ ਬਿਜ਼ਨਸ ਕਲਾਸ ਹੋਣ ਦੇ ਬਾਵਜੂਦ ਵਿੱਚ ਉਹਦੇ ਕੋਈ ਸਹੂਲਤ ਨਹੀਂ ਸੀਗੀ ਤੇ ਗੰਦਮੰਦ ਬੜਾ ਖਿਲ ਰਿਹਾ ਸੀਗਾ, ਇਸ ਕਰਕੇ ਬਾਹਰ ਬੈਠ ਕੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਸੀ, ਖਬਰਾਂ ਬੜੀਆਂ ਆਈਆਂ। ਤੁਹਾਨੂੰ ਚੇਤੇ ਹੋਣਾ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਕਿ ਭਾਰਤ ਦੇ ਕੇਂਦਰੀ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭੋਪਾਲ ਤੋਂ ਮੈਂ ਦਿੱਲੀ ਵੱਲ ਚੱਲਿਆ, ਜਿਹੜੀ ਮੈਂ ਸੀਟ ਦੇ ਉੱਤੇ ਬੈਠਾ ਇਹਦਾ ਬੁਰਾ ਹਾਲ ਆ, ਸੀਟ ਟੁੱਟੀ ਪਈ ਆ, ਕਰੀ ਕੀ ਜਾਂਦੇ ਆ। ਕੋਈ ਇੱਕ ਐਸਾ ਹਫ਼ਤਾ ਨਹੀਂ ਜਦੋਂ AIR INDIA ਦੇ ਬਾਰੇ ਚੱਜ ਦੀ ਖਬਰ ਆਵੇ। ਕੋਈ ਇੱਕ ਐਸਾ ਹਫ਼ਤਾ ਨਹੀਂ ਜਦੋਂ AIR INDIA ਦੇ ਬਾਰੇ ਸੁਲੱਖਣੀ ਖਬਰ ਹੋਵੇ ਕਿ ਵੇਲੇ ਸਿਰ ਉੱਡ ਗਈ ਆ। ਮੈਂ ਜਦੋਂ ਹੁਣ ਇੱਥੋਂ ਦਿੱਲੀ ਤੋਂ ਅੰਮ੍ਰਿਤਸਰ ਦੇ ਵੱਲ ਆਇਆ ਤਾਂ 4, 4.5 ਘੰਟੇ ਉਡਾਨ ਲੇਟ ਸੀ। ਮੇਰੇ ਨਾਲ ਇੱਕ ਵੀਰ ਜੀ ਬੈਠੇ ਸੀ ਜਿਹੜੇ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਅਮਰੀਕਾ ਦੇ ਵੱਲੋਂ ਆਏ ਸੀ। ਉਹ ਕਹਿੰਦੇ, "ਬਾਈ ਜੀ, ਮੇਰੇ ਚਾਚਾ ਜੀ ਦੀ ਮੌਤ ਹੋਈ ਆ, ਮੇਰੇ ਕਰਕੇ ਉਹਨਾਂ ਨੇ ਸੰਸਕਾਰ ਅੱਜ ਰੋਕਿਆ ਹੋਇਆ ਸੀਗਾ ਤੇ ਹੁਣ ਮੇਰਾ ਜਿਹੜਾ ਬੰਦਾ ਹੈਗਾ ਉਹ ਏਅਰਪੋਰਟ ਦੇ ਉੱਤੇ ਗੱਡੀ ਲੈ ਕੇ ਖੜ੍ਹੇ ਨੂੰ ਕਹਿੰਦਾ 5 ਘੰਟੇ ਹੋ ਗਏ ਆ, ਪਰ ਇਹ ਆਪਾਂ ਇੱਥੇ ਹੀ ਬੈਠੇ ਆ, ਇਹਨਾਂ ਦਾ ਪਤਾ ਹੀ ਕੋਈ ਨਹੀਂ ਇਹਨਾਂ ਨੇ ਉਡਾਉਣੀ ਕਦੋਂ, ਇਹਨਾਂ ਦੇ ਕੋਲੇ ਪ੍ਰਬੰਧ ਹੀ ਕੋਈ ਨਹੀਂਗਾ।" ਉਹ ਕਹਿੰਦਾ ਇੱਕ ਵਾਰੀ ਮੇਰੇ ਪਿਤਾ ਜੀ ਦੀ ਡੈਥ ਹੋਈ ਸੀ, ਉਹ ਕਹਿੰਦਾ ਜੀ ਉਸ ਵੇਲੇ ਮੈਨੂੰ 48 ਘੰਟੇ ਰਾਹ ਦੇ ਵਿੱਚ ਖੱਜਲ ਹੋਣਾ ਪਿਆ, ਮੈਂ ਫਿਰ ਟਿਕਾਣੇ ਦੇ ਉੱਤੇ ਪਹੁੰਚਿਆ, ਕਦੇ ਇੱਥੋਂ ਲੇਟ ਉੱਡੀ ਆ, ਕਦੇ ਕਿਤੇ ਕੋਈ ਸਮੱਸਿਆ ਆ ਗਈ, ਕਦੇ ਕਿਤੇ ਕੋਈ ਸਮੱਸਿਆ ਆ ਗਈ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ ਕਿ ਚੱਪਲ ਵਾਲਾ ਇਨਸਾਨ ਵੀ ਸਫ਼ਰ ਕਰੇਗਾ। ਤੇ ਭਾਈ ਚੱਪਲਾਂ ਵਾਲੇ ਇਨਸਾਨ ਸਫ਼ਰ ਕਰਨ, ਬਹੁਤ ਵਧੀਆ ਗੱਲ ਆ, ਪਰ ਤੁਸੀਂ ਚੱਪਲਾਂ ਵਾਲਿਆਂ ਨੂੰ ਕਿਹੜੀ ਗੱਲੋਂ AIR INDIA ਫੜਾਈ ਹੋਈ ਆ? ਰਤਨ ਟਾਟਾ ਗਰੁੱਪ ਦਾ ਬਹੁਤ ਵੱਡਾ ਨਾਂ, ਪਤਾ ਨਹੀਂ ਕਿਹੜੇ ਕਾਰਨ ਆ ਜਿਹਦੇ ਕਰਕੇ ਪਹਿਲਾਂ ਵੀ ਇਹਦਾ ਇਹੋ ਜਿਹਾ ਹਾਲ ਸੀ, ਅੱਜ ਵੀ ਇਹਦਾ ਇਹੋ ਜਿਹਾ ਹਾਲ ਆ। ਜਦੋਂ ਸਰਕਾਰੀ ਹੱਥਾਂ ਦੇ ਵਿੱਚ ਸੀ ਉਦੋਂ ਵੀ ਇਹੋ ਹਾਲ ਸੀ, ਜਦੋਂ ਹੁਣ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਫਿਰ ਵੀ ਇਹੋ ਜਿਹਾ ਹਾਲ ਆ। ਤੁਸੀਂ ਦੇਖੋ ਵੀ ਲੋਕਾਂ ਦੇ ਨਾਲ ਇਹ ਕਿੰਨੀ ਵੱਡੀ ਧੋਖਾਧੜੀ ਆ।
ਲੋਕਾਂ ਦੇ ਕੋਲੋਂ ਪੈਸੇ ਲੈਣੇ ਆ ਪੰਡਾਂ ਦੇ ਹਿਸਾਬ ਨਾਲ। ਤੁਸੀਂ ਜੇ ਅੱਜ ਕੈਨੇਡਾ ਜਾਣਾ ਹੋਵੇ, ਤੁਸੀਂ ਅਮਰੀਕਾ ਜਾਣਾ, ਤੁਸੀਂ ਦੁਨੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਜਾਣਾ, ਮੂੰਹ ਮੰਗੇ ਪੈਸੇ ਦਿੰਦੇ ਆ, ਪਰ ਜੇਕਰ ਤੁਹਾਨੂੰ ਵਿੱਚ ਸਹੂਲਤ ਨਹੀਂ ਮਿਲਦੀ ਕੋਈ, ਜੇ ਤੁਹਾਨੂੰ ਕਿਹਾ ਜਾਵੇ ਜੀ ਕਿ ਇਸ ਸੀਟ ਦੇ ਉੱਤੇ ਬਹਿਣਾ, ਉਹ ਸੀਟ ਟੁੱਟੀ ਆ, ਤੁਹਾਡੇ ਮੂਹਰੇ ਸਕਰੀਨ ਨਹੀਂ ਚੱਲਦੀ, ਤੁਸੀਂ ਕੀ ਕਰੋਗੇ ਉੱਥੇ 12 ਘੰਟੇ, 14 ਘੰਟੇ, 16 ਘੰਟੇ ਤੁਸੀਂ ਕਰੋਗੇ ਕੀ? ਜੇ ਤੁਸੀਂ ਇਹ ਗੱਲ ਕਹੋ ਕਿ ਮੈਨੂੰ ਆਹ ਫੂਡ ਚਾਹੀਦਾ, ਉਹ ਕਹਿਣ ਸਾਡੇ ਕੋਲੇ ਫੂਡ ਹੈ ਨਹੀਂ। ਜੇ ਤੁਸੀਂ ਕਹੋ ਜੀ ਮੈਨੂੰ ਆਹ ਸਹੂਲਤ ਚਾਹੀਦੀ, ਕਹਿਣ ਮੇਰੇ ਕੋਲੇ ਸਹੂਲਤ ਹੈ ਨਹੀਂ। ਫਿਰ ਇਹ ਤਾਂ ਇੱਕ ਲੁੱਟ ਹੋਈ, ਇਹ ਲੁੱਟ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ। ਤੇ ਭਾਰਤ ਦਾ ਸ਼ਹਿਰੀ ਹਵਾਬਾਜ਼ੀ ਵਿਭਾਗ ਇਸ ਮਸਲੇ 'ਚ ਕਰਦਾ ਕੀ ਆ? AIR INDIA ਨੂੰ ਕਦੇ ਕਿਹੜੀ ਗੱਲ ਤੇ ਜੁਰਮਾਨਾ ਪੈ ਗਿਆ, ਕਦੇ ਕਿਹੜੀ ਗੱਲ ਤੇ ਜੁਰਮਾਨਾ ਪੈ ਗਿਆ। ਇਹ ਅਸਲ ਦੇ ਵਿੱਚ ਰੋਡਵੇਜ਼ ਹੀ ਬਣ ਗਈ ਆ। ਇਹ ਇੱਕ ਨਹੀਂ, ਅਣਗਿਣਤ ਇਹੋ ਜਿਹੀਆਂ ਉਦਾਹਰਨਾਂ। ਤੁਸੀਂ ਦੇਖੋ ਵੀ ਦੁਨੀਆ ਦੇ ਵਿੱਚ ਨਿੱਕੇ ਨਿੱਕੇ ਦੇਸ਼ ਆ ਜਿਹੜੇ ਕਿ ਸਿੰਗਾਪੁਰ ਦੀ ਗੱਲ ਕਰ ਲਓ, ਤੁਸੀਂ ਮਲੇਸ਼ੀਆ ਦੀ ਗੱਲ ਕਰ ਲਓ, ਤੁਸੀਂ ਬੈਂਕਾਕ ਦੀ ਗੱਲ ਕਰ ਲਓ, ਹੋਰ ਛੋਟੇ ਛੋਟੇ ਦੇਸ਼ਾਂ ਦੀ ਗੱਲ ਕਰ ਲਓ, ਉਹਨਾਂ ਦੇ ਵਿੱਚੋਂ ਕਈ ਦੇਸ਼ ਤਾਂ ਐਸੇ ਜਿਹੜੇ ਕਿ ਪੰਜਾਬ ਸਮੇਤ ਹਰਿਆਣਾ ਲਾ ਲਈਏ ਆਪਾਂ, ਦੋ ਦੋ ਸੂਬਿਆਂ ਜਿਹੜੇ ਦੇਸ਼ ਆ, ਪਰ ਉਹਨਾਂ ਦੀਆਂ ਤੁਸੀਂ ਏਅਰਲਾਈਨਾਂ ਦੇਖ ਲਓ, ਉਹਨਾਂ ਦੀਆਂ ਏਅਰਲਾਈਨਾਂ ਅੱਵਲ ਹੁੰਦੀਆਂ, ਇੱਕ ਨੰਬਰ ਹੁੰਦੀਆਂ। ਬੰਦਾ ਇਹ ਗੱਲ ਕਹਿੰਦਾ ਕਿ ਮੈਂ ਇਹਦੇ ਵਿੱਚ ਜਾਣਾ, ਪਰ ਬਹੁਤੇ ਲੋਕ ਇਹ ਗੱਲ ਕਹਿ ਦਿੰਦੇ ਚਲੋ AIR INDIA ਜਿਹੜੀ ਉਹ ਸਿੱਧੀ ਉਡਾਣ ਆ ਭਾਈ, ਰਾਹ ਦੇ ਵਿੱਚ ਰੁਕਦੀ ਨਹੀਂ, ਉਹ ਇਸ ਕਰਕੇ ਟਿਕਟ ਲੈ ਲੈਂਦੇ ਆ। ਤੇ ਪਰ ਉਹ ਲੈਂਦੇ ਵੀ ਭਾਈ 5 ਘੰਟੇ, 7 ਘੰਟੇ, 8 ਘੰਟੇ, 2 ਘੰਟੇ ਸਾਡਾ ਸਮਾਂ ਨਾ ਵੇਸਟ ਹੋਵੇ, ਕਿਤੇ ਰਾਹ ਦੇ ਵਿੱਚ ਸਟੇ ਹੋਵੇ। ਤੇ ਇਹ ਜਿੱਥੋਂ ਉੱਡਣੀ ਹੁੰਦੀ ਆ ਉੱਥੇ ਹੀ 4-4, 5-5, 6-6 ਘੰਟੇ ਲਾ ਦਿੰਦੇ ਆ। ਲੇਟ ਲਤੀਫੀ ਦੇ ਸ਼ਿਕਾਰ ਆ। ਇਸ ਕਰਕੇ ਬੰਦਾ ਕਰੂ ਤਾਂ ਕਰੂ ਕੀ, ਕਿਉਂਕਿ ਲੋਕਾਂ ਦੇ ਪੈਸੇ ਲੱਗਦੇ ਆ। ਕਿਸੇ ਦੇ ਘਰ ਦੇ ਵਿੱਚ ਵਿਆਹ ਹੋ ਸਕਦਾ, ਕਿਸੇ ਦੇ ਸੰਸਕਾਰ ਤੇ ਜਾਣਾ ਹੋ ਸਕਦਾ, ਕਿਸੇ ਦੇ ਘਰ ਦੇ ਵਿੱਚ ਕੋਈ ਹੋਰ ਚੰਗੀ ਮੰਦੀ ਖਬਰ ਹੋ ਸਕਦੀ ਆ, ਕਿਸੇ ਨੇ ਕੋਈ ਵੇਲੇ ਸਿਰ ਕਿਸੇ ਕੰਮ ਦੇ ਲਈ ਪਹੁੰਚਣਾ ਹੋ ਸਕਦਾ। ਪਰ ਇਹਨਾਂ ਦੇ ਲੱਛਣ ਦੇਖੋ, ਰੁਪਈਏ ਜਿਹੜੇ ਲੋਕਾਂ ਦੇ ਕੋਲੋਂ ਤੰਗਲੀ ਨਾਲ ਹੂੰਝ ਹੂੰਝ ਕੇ ਲੈ ਲਓ। ਤੇ AIR INDIA ਦੇ ਬਾਰੇ ਅੱਜ ਜਿੰਨਾ ਬੁਰਾ ਹਾਲ ਆ, ਇਹ ਇਕੱਲਾ ਮੈਂ ਕਵਾਂ ਨਾ ਕਵਾਂ, ਤੁਹਾਨੂੰ ਵੀ ਤਾਂ ਪਤਾ ਹੀ ਆ। ਬੜੇ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਪ੍ਰਚਾਰੋ ਵੱਧ ਤੋਂ ਵੱਧ। ਬਿਲਕੁਲ ਸਹੀ ਗੱਲ ਆ ਤੁਹਾਡੀ, ਦਿੱਲੀ ਵੱਲ ਨਾ ਜਾਣਾ ਪਵੇ, ਪਰ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਕਿਹੜਾ ਸਾਈਕਲ ਉੱਡਦੇ ਆ? ਗੱਲ ਤਾਂ AIR INDIA ਦੀ ਆ। ਮੈਨੂੰ ਕੱਲ੍ਹ ਸੱਜਣ ਨੇ ਗੱਲ ਕਹੀ ਵੀ ਤੁਸੀਂ ਅੰਮ੍ਰਿਤਸਰ ਦੇ ਏਅਰਪੋਰਟ ਦਾ ਪ੍ਰਚਾਰ ਕਰੋ। ਮੈਂ ਕਿਹਾ ਬਿਲਕੁਲ ਸਹੀ ਗੱਲ ਹੈ ਜੀ, ਕਰਨਾ ਚਾਹੀਦਾ। ਇਹ ਜਦੋਂ ਬਹੁਤ ਸਾਰੀਆਂ ਉਡਾਣਾਂ ਆਉਂਦੀਆਂ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਅੰਤਰਰਾਸ਼ਟਰੀ, ਜਿਵੇਂ ਕਿ ਬਰਮਿੰਘਮ ਤੋਂ ਉੱਡਦੀ ਹੈ ਜਿਹੜੀ, ਤੋਂ ਮੇਰੇ ਖਿਆਲ ਹਫ਼ਤੇ ਦੇ ਵਿੱਚ 2-3 ਦਿਨ ਉਡਾਣ ਆ, ਉਹ ਸਿੱਧੀ ਅੰਮ੍ਰਿਤਸਰ ਦੇ ਵਿੱਚ ਆਉਂਦੀ ਆ। ਪਰ ਜਿਹੜੇ ਬਰਮਿੰਘਮ ਦੇ ਵਿੱਚ ਵਸਦੇ ਸੱਜਣ ਆ, ਉਹ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਇਸ ਲਾਲਚ ਨੂੰ ਆਉਂਦੇ ਵੀ ਰਾਹ ਦੇ ਵਿੱਚ ਸਟੇ ਹੈ ਨਹੀਂਗਾ ਤੇ ਸਿੱਧੀ 8-9 ਘੰਟਿਆਂ ਵਿੱਚ ਪਹੁੰਚਾ ਦਿੰਦੀ ਆ। ਪਰ ਕਈ ਵਾਰੀ ਤਾਂ ਉੱਥੇ 5-5, 7-7 ਘੰਟੇ ਲੇਟ ਹੁੰਦੀ ਉਡਾਣ ਤੋਂ ਪਹਿਲਾਂ, ਇਹਨਾਂ ਦੇ ਕੋਲੇ ਪ੍ਰਬੰਧ ਹੀ ਕੋਈ ਨਹੀਂਗਾ। ਸੋ ਮਤਲਬ ਕਹਿਣ ਦਾ ਇਹ ਆ ਜੀ ਕਿ ਇਸ ਵੇਲੇ ਦੇਸ਼ ਦੇ ਲੋਕਾਂ ਦੀ ਲੁੱਟ ਹੋ ਰਹੀ ਆ। ਛੋਟੇ ਛੋਟੇ ਦੇਸ਼ ਜਿਸ ਤਰੀਕੇ ਨਾਲ ਕਾਮਯਾਬ ਹੋਏ ਆ, ਉਹਨਾਂ ਦੀਆਂ ਏਅਰਲਾਈਨਾਂ ਜਿਵੇਂ ਕਾਮਯਾਬ ਹੋਈਆਂ, ਤੇ ਭਾਈ ਆਪਾਂ ਨੂੰ ਇਸ ਏਅਰਲਾਈਨ ਨੂੰ ਕਾਮਯਾਬ ਕਰਨ ਦੇ ਲਈ ਸਰਕਾਰਾਂ ਨੂੰ, ਸੰਬੰਧਿਤ ਕੰਪਨੀ ਨੂੰ ਯੋਗਦਾਨ ਪਾਉਣਾ ਚਾਹੀਦਾ, ਜਾਂ ਫਿਰ ਲੋਕਾਂ ਨੂੰ ਇਹ ਗੱਲ ਕਹੋ ਵੀ ਭਾਈ ਸਾਡੇ ਕੋਲੇ ਸਹੂਲਤ ਕੋਈ ਨਹੀਂ, ਤੁਸੀਂ ਉੱਦਾਂ ਕਹਿੰਦੇ ਵੀ ਅਸੀਂ ਅੱਵਲ ਹਾਂ, ਅਸੀਂ ਨੰਬਰ 1 ਹਾਂ, ਤੇ ਜੇ ਭਾਈ ਤੁਸੀਂ ਨੰਬਰ 1 ਹਾਂ ਤੇ ਫਿਰ ਲੋਕਾਂ ਦੀ ਖੱਜਲ ਖੁਆਰੀ ਕਿਹੜੇ ਗੱਲੋਂ ਹੁੰਦੀ ਆ? ਸੋ ਇੱਕ ਬਹੁਤ ਵੱਡਾ ਮੁੱਦਾ ਹੈਗਾ ਜਿਹੜਾ ਕਿ ਲੋਕਾਂ ਦੇ ਲਈ ਵੀ ਖੱਜਲ ਖੁਆਰੀ ਦਾ ਸਬੱਬ ਬਣਦਾ, ਤੇ ਨੇਤਾ ਵੀ ਹੁਣ ਤਾਂ ਇਸ ਗੱਲ ਬਾਬਤ ਕਹਿੰਦੇ ਆ। ਕਦੇ ਮੈਂ ਸੁਣਿਆ ਨਹੀਂ ਵੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੋਵੇ ਕਿ AIR INDIA ਕੋ ਹਮ ਦਰੁਸਤ ਕਰਾਂਗੇ।
ਕਦੇ ਮੈਂ ਟਾਟਾ ਗਰੁੱਪ ਨੂੰ ਇਹ ਨਹੀਂ ਕਹਿੰਦੇ ਸੁਣਿਆ ਕਿ ਹਮ ਇਸਕੋ ਠੀਕ ਕਰੇਂਗੇ। ਉਹ ਮੈਂ ਏਅਰ ਹੋਸਟਸ ਬੀਬੀ ਨੂੰ ਸਵਾਲ ਕੀਤਾ, ਮੈਂ ਆਖਿਆ ਜੀ ਇੰਨਾ ਬੁਰਾ ਹਾਲ, ਬੇੜਾ ਗਰਕ ਕਿਉਂ ਹੋਇਆ ਪਿਆ ਤੁਹਾਡੀ ਏਅਰਲਾਈਨ ਦਾ? ਕਹਿੰਦੇ ਸਰ ਨਏ ਜਹਾਜ਼ ਲੈਣੇ ਕੀ ਉਡੀਕ ਕਰ ਰਹੇ हैं और जब वो आ जाएंगे फिर समस्या नहीं होगी। ਮਤਲਬ ਇਹ ਆ ਵੀ ਜਿੰਨੀ ਦੇਰ ਤੱਕ ਜਹਾਜ਼ ਨਹੀਂ ਆਉਂਦੇ ਤੇ ਉਨੀ ਦੇਰ ਤੱਕ ਭਾਈ ਤੁਸੀਂ ਭਾਅ ਘਟਾ ਲਓ। ਫਿਰ ਇਹਦਾ ਮਤਲਬ ਇਹ ਆ ਜੇ ਤੁਸੀਂ ਲੈਣੇ ਪੈਸੇ ਬਾਕੀ ਏਅਰਲਾਈਨਾਂ ਵਾਂਗੂ ਆ ਤੇ ਭਾਈ ਫਿਰ ਸਹੂਲਤ ਵੀ ਬਾਕੀ ਏਅਰਲਾਈਨਾਂ ਵਾਂਗੂ ਦਿਓ। ਵੈਸੇ ਮੈਂ ਇਹ ਨਹੀਂ ਗੱਲ ਕਹਿਣਾ ਵੀ ਭਾਈ ਇਹਦੇ ਵਿੱਚ ਏਅਰ ਹੋਸਟਸ ਦੀ ਕੋਈ ਕਮੀ ਆ ਜਾਂ ਆਪਾਂ ਕਹਿ ਲਈਏ ਪਾਇਲਟ ਦੀ, ਉਹ ਤਾਂ ਵਿਚਾਰੇ ਮੁਲਾਜ਼ਮ ਆ, ਪਰ ਇਹ ਕੰਪਨੀ ਦੀ ਗਲਤੀ ਆ। ਜਿਵੇਂ ਰੋਡਵੇਜ਼ ਦੇ ਵਿੱਚ ਸਾਰੇ ਮੁਲਾਜ਼ਮ ਆ ਜਿਹੜੇ ਗਲਤ ਨਹੀਂ ਹੈਗੇ, ਰੋਡਵੇਜ਼ ਦੇ ਡਰਾਈਵਰ ਕੰਡਕਟਰ ਬਹੁਤ ਚੰਗੇ ਵੀ ਆ, ਚੈੱਕਰ ਬਹੁਤ ਚੰਗੇ ਕਈ, ਪਰ ਜੇ ਬੱਸ ਹੀ ਫਿੜਕਾ ਹੋਵੇ ਤਾਂ ਉਹ ਕਿੱਥੇ ਜਾਣ ਫਿਰ, ਉਹ ਕੀ ਕਰਨ? ਉਵੇਂ ਹੀ ਜੇਕਰ AIR INDIA ਦਾ ਬੇੜਾ ਗਰਕ ਹੋਇਆ ਪਿਆ ਅੱਜ, ਇਹਦੇ ਪਿੱਛੇ ਮੁਲਾਜ਼ਮਾਂ ਦਾ ਕਸੂਰ ਨਹੀਂਗਾ, ਇਹਦੇ ਪਿੱਛੇ ਸੰਬੰਧਿਤ ਧਿਰ ਦਾ, ਸੰਬੰਧਿਤ ਕੰਪਨੀ ਦਾ ਤੇ ਸਰਕਾਰਾਂ ਦਾ ਕਸੂਰ ਆ, ਜਿਨ੍ਹਾਂ ਨੂੰ ਚੱਪਲ ਵਾਲੇ ਨੂੰ ਸਫ਼ਰ ਕਰਾਉਣਾ ਤਾਂ ਚੇਤੇ ਆ ਪਰ ਭਾਅ ਘਟਾਉਣਾ ਚੇਤੇ ਨਹੀਂ, ਸਹੂਲਤਾਂ ਬਰਾਬਰ ਦਿਵਾਉਣੀਆਂ ਚੇਤੇ ਨਹੀਂ ਆ।